dinanagar ਦੇ ਨਾਲ ਲੱਗਦੇ ਪਿੰਡ ਡੀਂਡਾ ਸਾਂਸੀਆਂ ਵਿੱਚ ਉਦੋਂ ਸਨਸਨੀ ਦਾ ਮਾਹੌਲ ਪੈਦਾ ਹੋ ਜਾਂਦਾ ਹੈ ਜਦੋਂ ਤਿੰਨ ਅਣਪਛਾਤੇ ਨੌਜਵਾਨਾਂ ਦੀਆਂ ਇੱਕ ਘਰ ਦੇ ਵਿੱਚੋਂ ਲਾਸ਼ਾਂ ਮਿਲਦੀਆਂ ਨੇ। ਪੁਲਿਸ ਵੱਲੋਂ ਪਿੰਡ ਨੂੰ ਛਾਉਣੀ ਵਿੱਚ ਤਬਦੀਲ ਕਰ ਦਿੱਤਾ ਜਾਂਦਾ ਹੈ। ਪੁਲਿਸ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਵੱਲੋਂ ਪਿੰਡ ਦੇ ਵਿੱਚ ਸਰਚ ਅਭਿਆਨ ਕੀਤਾ ਜਾ ਰਿਹਾ ਸੀ ਅਤੇ ਕਿਸੇ ਵੀ ਵਿਅਕਤੀ ਨੂੰ ਪਿੰਡ ਦੇ ਅੰਦਰ ਤੇ ਪਿੰਡ ਦੇ ਬਾਹਰ ਜਾਣ ਨਹੀਂ ਦਿੱਤਾ ਜਾ ਰਿਹਾ ਸੀ। ਦੂਜੇ ਪਾਸੇ ਪੁਲਿਸ ਵੱਲੋਂ ਉਹਨਾਂ ਨੌਜਵਾਨਾਂ ਦੇ ਮੌਤ ਦੇ ਕਾਰਨਾਂ ਬਾਰੇ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਕੁਝ ਕਹਿਣ ਦੀ ਗੱਲ ਕਹਿ ਰਹੇ ਨੇ। ਮੌਕੇ ਤੇ ਮੌਜੂਦ ਪਿੰਡ ਦੇ ਸਾਬਕਾ ਸਰਪੰਚ ਯਸ਼ਪਾਲ ਤੇ ਪਿੰਡ ਦੇ ਲੋਕਾਂ ਨੇ ਦੱਸਿਆ ਕਿ ਪਿੰਡ ਵਿੱਚ ਨਸ਼ਾ ਹੱਦ ਤੋਂ ਜ਼ਿਆਦਾ ਵਿਕਦਾ ਹੈ ਅਤੇ ਇਹ ਨੌਜਵਾਨਾਂ ਦੇ ਮਰਨ ਦਾ ਕਾਰਨ ਵੀ ਇਹੀ ਦੱਸਿਆ ਜਾ ਰਿਹਾ ਹੈ। ਪਿੰਡ ਵਾਲਿਆਂ ਦੇ ਕਹਿਣ ਮੁਤਾਬਿਕ ਇਹ ਪਿੰਡ ਕਾਫੀ ਦੇਰ ਤੋਂ ਨਸ਼ੇ ਦੇ ਕਾਰੋਬਾਰ ਵਿੱਚ ਬਦਨਾਮ ਹੈ।
ਇਹ ਜੀ ਸਾਨੂੰ ਪਤਾ ਲੱਗਾ ਕੱਲ ਸ਼ਾਮਾਂ ਨੂੰ ਵੀ ਖੇਤਾਂ ਦੇ ਵਿੱਚ ਬੰਦੇ ਤੇ ਭੇਜੇ ਦੋ।
ਹੂੰ ਤਿੰਨ।
ਅੱਛਾ, ਮੈਨੂੰ ਪਤਾ ਲੱਗਾ ਪਿੰਡ ਵਾਲੇ ਤੇ ਕੋਈ ਜ਼ਿਆਦਾ ਨਹੀਂ, ਪੁਲਿਸ ਨੂੰ ਨਹੀਂ ਬੁਲਾਉਣਾ ਚਾਹੁੰਦੇ, ਉਹ ਤਾਂ ਕਹਿੰਦੇ ਵੀ ਚਲੋ ਖੁਦ ਮੁੱਦ ਹੋ ਜੇ, ਪਰ ਲੇਕਿਨ ਮੈਂ ਹੈੱਡਕੁਆਟਰ ਤੇ ਫੋਨ ਕੀਤਾ, ਫਿਰ ਪੁਲਿਸ ਆਈ।
ਹੂੰ ਹੁਣ ਕਿੱਧਰ ਨੂੰ ਜਾਊ?
ਉਸ ਤੋਂ ਬਾਅਦ ਪਤਾ ਲੱਗਾ ਵੀ ਤੇ ਇੱਕ ਬੰਦਾ ਝੰਗੀ ਦੇ ਵਿੱਚ ਉੱਥੇ ਵੀ ਉਹਦੀ ਵੀ ਤੇ ਆਪਣਾ ਮੌਤ ਹੋ ਗਈ।
ਹੂੰ
ਤੇ ਉਹ ਤੋਂ ਬਾਅਦ ਫਿਰ ਮੁਲਾਜ਼ਮ ਆਏ dinanagar ਥਾਣੇ ਵਾਲੇ, ਉਹ ਲੈ ਗਏ ਟਰਾਲੀ 'ਚ ਪਾ ਕੇ। ਔਰ ਇਹ ਸਾਰੀ ਜਿਹੜੀ ਘਟਨਾ ਹੋਈ ਹੈ ਇਹ ਚਿੱਟੇ ਤੋਂ ਵੀ ਹੋਈ ਹੈ, ਕਿਉਂਕਿ ਟੀਕੇ ਲਾਉਂਦੇ ਆ, ਗਰਮੀ ਬਹੁਤ ਜ਼ਿਆਦਾ ਹੈ, ਪਾਣੀ ਤਾਂ ਨਹੀਂ ਮਿਲਿਆ ਨਹੀਂ ਤੋਂ। ਹਾਂਜੀ, ਪੂਰੇ।
ਕਦੋਂ ਦੇ ਬੰਦੇ ਮਰੇ ਲੱਗਦੇ ਆ?
ਕਦ
ਕਦੋਂ ਦੇ ਲੱਗਦੇ ਆ? ਕਿੰਨੇ ਦਿਨ ਹੋਏ ਮਰੇ ਨੂੰ?
ਇਹਨਾਂ ਨਹੀਂ ਪਤਾ ਜੀ, ਉਹ ਇਹ ਖੇਤਾਂ 'ਚ ਜਾਂ ਝਾੜੀਆਂ ਝੂੜੀਆਂ 'ਚ ਅਸੀਂ ਨਹੀਂ ਗਏ, ਸਾਨੂੰ ਪਤਾ ਲੱਗਾ, ਮੈਂ ਤਾਂ ਉੱਥੇ ਜਾ ਕੇ ਵੀ ਨਹੀਂ ਵੇਖਿਆ।
ਅੱਜ ਪੁਲਿਸ ਆਈ ਪਿੰਡ 'ਚ?
ਅੱਜ ਆਈ ਪੁਲਿਸ।
ਕੀ ਕਰਦੀ ਵੀ ਪੁਲਿਸ?
ਉਹ ਉਹਨਾਂ ਦਰਬੰਦੀ ਕੀਤੀ ਹੈ, ਸਾਰੇ ਪਿੰਡ ਦੀ ਤਲਾਸ਼ੀ ਲਈ ਹੈ।
ਹੂੰ
ਤੇ ਹੁਣ ਮੈਨੂੰ ਇੰਨਾ ਨਹੀਂ ਪਤਾ ਵੀ ਕਿੰਨੇ ਕੁ ਉਹਨਾਂ ਗ੍ਰਿਫਤਾਰ ਕੀਤੇ, ਕਿੰਨੇ ਨਹੀਂ ਕੀਤੇ ਆ। ਬਾਕੀ ਜਿਹੜੇ ਬੰਦੇ ਮੁਜਰਮ ਹੈ ਉਹ ਸਭ ਭੱਜ ਭੁੱਜ ਗਏ।
ਹੂੰ ਹੂੰ। ਚਿੱਟਾ ਵਿਕਦਾ ਸ਼ਰੇਆਮ?
ਸ਼ਰੇਆਮ ਵਿਕਦਾ ਜੀ।
ਹੂੰ ਠੀਕ।
ਮੈਂ ਆਪ ਨੂੰ ਕਈ ਵਾਰੀ ਜਾ ਕੇ ਮਿਲਿਆ, ਉਹਨਾਂ ਮੈਨੂੰ ਨੰਬਰ ਵੀ ਦਿੱਤਾ।
ਹੂੰ ਹੂੰ
ਹੁਣ ਅਸੀਂ ਇਸ ਕਰਕੇ ਪਿੱਛੇ ਹਟ ਗਏ ਵੀ ਜਿਹੜੇ ਉਹਨਾਂ ਦੇ ਮੁਲਾਜ਼ਮ ਹੈ ਉਹ ਉਹਨਾਂ ਦੀ ਮਿਲੀ ਭੁਗਤ ਹੋ ਜਾਂਦੀ ਹੈ ਤੇ ਅਸੀਂ ਬੁਰੇ ਬਣ ਜਾਂਦੇ ਹਾਂ, ਹਰ ਹਰ ਬੰਦੇ ਤੋਂ ਬੁਰੇ ਬਣ ਜਾਂਦੇ ਹਾਂ, ਤੇ ਅਸੀਂ ਕਿਉਂ ਕਿਸੇ ਕੋਲੋਂ ਆਪਣੀ ਬੇਇੱਜ਼ਤੀ ਕਰਾਈਏ?
ਹੂੰ
ਤੇ ਇਸ ਕਰਕੇ ਅਸੀਂ ਪਿੱਛੇ ਹਟ ਕੇ ਹੁਣ ਅਸੀਂ ਨਹੀਂ ਜਾਂਦੇ ਤੇ ਨਾ ਹੀ ਸਾਹਿਬ ਨੂੰ ਕੋਈ ਜਾ ਕੇ ਕਹਿੰਦੇ ਹਾਂ।
ਠੀਕ ਹੈ।
ਇਹ 'ਚ ਚਾਹੀਦਾ ਅਸੀਂ ਤੇ ਇਹ ਚਾਹੁੰਦੇ ਹਾਂ ਵੀ ਚਲੋ ਨੌਜਵਾਨੀ ਜਿਹੜੀ ਗਲੇ ਕਰਦੀ ਹੈ, ਹਰ ਘਰ 'ਚ ਇੱਕ ਇੱਕ ਦੋ ਦੋ ਜਿਹੜਾ ਕਿ ਲੜਕਾ ਆਇਆ ਉਹ ਚਿੱਟੇ ਦੇ।
ਮਿਲੀਆਂ ਉਹ ਤਿੰਨ ਅਲੱਗ-ਅਲੱਗ ਜਗ੍ਹਾ ਤੋਂ ਮਿਲੀਆਂ, ਇੱਕੋ ਜਗ੍ਹਾ ਤੋਂ ਨਹੀਂ ਮਿਲੀਆਂ। ਔਰ ਅਜੇ ਲਾਸ਼ਾਂ ਦਾ ਜਿਹੜਾ ਅ, ਕਾਰਨ ਕੀ ਹੈ ਉਹ ਅਜੇ ਸਾਨੂੰ ਅ, ਡਾਕਟਰ ਦੀ ਰਿਪੋਰਟ ਤੋਂ ਬਾਅਦ ਹੀ ਪਤਾ ਚੱਲੇਗਾ, ਪੋਸਟਮਾਰਟਮ ਰਿਪੋਰਟ ਤੋਂ ਬਾਅਦ ਹੀ। ਤੇ ਸਾਡਾ ਇਹ ਜਿਹੜਾ ਐਕਸ਼ਨ ਆ, ਇਹ ਜਿਹੜਾ ਅੱਗੇ ਵੀ ਅਸੀਂ ਐਕਸ਼ਨ ਕਰਦੇ ਹਾਂ ਉਸ ਮੁਤਾਬਕ ਅਸੀਂ ਐਕਸ਼ਨ ਕਰ ਰਹੇ ਹਾਂ। ਔਰ ਕੱਲ ਵੀ ਅਸੀਂ ਬਾਰਡਰ ਵਾਲਾ ਪਾਸਾ ਕਵਰ ਕੀਤਾ ਸੀਗਾ, ਮਾਨਯੋਗ ਐਸਐਸਪੀ ਸਾਹਿਬ ਵੀ ਨਾਲ ਆਏ ਸੀਗੇ। ਅੱਜ ਵੀ ਹੈੱਡਕੁਆਟਰ ਦੀ ਫੋਰਸ, ਸਾਡੇ ਐਸਓਜੀ ਕਮਾਂਡੋਜ਼ ਔਰ ਸਬ ਡਿਵੀਜ਼ਨ dinanagar ਦੀ ਫੋਰਸ ਸਾਰਿਆਂ ਨੇ ਰਲ ਕੇ ਇੱਕ ਆਪਰੇਸ਼ਨ ਚਲਾਇਆ ਹੈਗਾ ਕਿ ਡੀਡਾ ਸਾਂਸੀਆਂ ਜਿਹੜਾ ਮਤਲਬ ਕਿ ਨਸ਼ਿਆਂ ਦੇ ਬਾਰੇ ਜਾਣਿਆ ਜਾਂਦਾ, ਇਹਦੇ ਵਿੱਚ ਜਿਹੜੇ ਸ਼ੱਕੀ ਬੰਦੇ ਨੇ ਇਹਨਾਂ ਨੂੰ ਅਸੀਂ ਪੁੱਛਗਿੱਛ ਕਰਨ ਵਾਸਤੇ ਤੇ ਐਪਰੀਹੈਂਡ ਕਰਕੇ ਅਸੀਂ ਲੈ ਕੇ ਜਾਏ।
ਸਰ, ਜਿਹੜੇ ਤਿੰਨ ਬੰਦੇ ਮਿਲੇ ਉਹਦੀ ਕੋਈ ਪਛਾਣ ਹੋ ਸਕੀ ਆ?
ਉਹਨਾਂ ਦੇ ਵਿੱਚੋਂ ਇੱਕ ਵਿਅਕਤੀ ਦੀ ਪਛਾਣ ਹੋ ਗਈ ਜਿਹੜਾ ਤਾਰਾਗੜ੍ਹ ਥਾਣੇ ਪਠਾਨਕੋਟ ਜ਼ਿਲ੍ਹੇ ਦਾ ਰਹਿਣ ਵਾਲਾ, ਤੇ ਦੋ ਜਣੇ ਦੀ ਜੇ ਪਛਾਣ ਨਹੀਂ ਹੋ ਸਕੀ, ਉਹਨਾਂ ਦੀ ਪਛਾਣ ਜਦੋਂ ਹੋ ਜਾਏਗੀ ਅਸੀਂ ਉਹਨਾਂ ਦੇ ਵਾਸਤੇ ਸ਼ੋਰੋ ਗੋਗਾਲ ਪੰਜਾਬ ਕੱਢਿਆ ਹੈਗਾ ਤੇ ਜਦੋਂ ਹੀ ਉਹਨਾਂ ਦਾ ਪਤਾ ਲੱਗੇਗਾ।
ਕਿਵੇਂ ਲੱਗਦਾ ਸਰ ਨਸ਼ੇ?
ਕਿਹੜੇ ਪਿੰਡ ਚੋਂ ਕਿਹੜੇ ਪਿੰਡ ਚੋਂ ਮਿਲੀਆਂ ਨੇ, ਕਿਹੜੇ ਕਿਹੜੇ ਲੱਗੇ ਦੂਰੀ ਤੇ?
ਅ- ਅਜੇ ਅਜੇ ਉਹਨਾਂ ਦਾ ਕਾਰਨ ਤਾਂ ਨਹੀਂ ਅਜੇ ਦੱਸ ਸਕਦੇ ਕੀ ਕਾਰਨ ਹੈ, ਪਰ ਜਿਹੜੀਆਂ ਦੋ ਲਾਸ਼ਾਂ ਉਹ ਡੀਡਾ ਸਾਂਸੀਆਂ ਦੇ ਲਾਗੋਂ ਮਿਲੀਆਂ ਸੀਗੀਆਂ ਤੇ ਇੱਕ ਲਾਸ਼ ਜਿਹੜੀ ਆ ਉਹ dinanagar ਵਾਲੇ ਪਾਸੇ ਆਨੰਦ ਪੈਲੇਸ ਦੇ ਸਾਹਮਣੇ ਜਿਹੜਾ ਭੱਠਾ ਆ ਉਹ ਲਾਗੋਂ।
ਕਿੰਨੀ ਕਿੰਨੀ ਏਜ ਹੈ ਜੀ ਵੈਸੇ ਇਹਨਾਂ ਦੀ?
ਇਹਨਾਂ ਦੀ ਏਜ ਤਕਰੀਬਨ ਜੀ ਜਿਹੜਾ ਉਧਰੋਂ ਭੱਠੇ ਦੇ ਲਾਗੋਂ ਜਿਹੜੀ ਮਿਲੀ ਆ ਉਹਦੀ ਏਜ ਕਰੀਬ ਪੈਂਤੀ ਸਾਲ ਹੈ ਤੇ ਇੱਥੇ ਜਿਹੜੀ ਇਹ ਜਿਹੜੀਆਂ ਲਾਸ਼ਾਂ ਮਿਲੀਆਂ ਦੋ, ਉਹਦੀ ਵੀ ਏਜ ਕਰੀਬ ਕਰੀਬ ਤੀਹ ਪੈਂਤੀ ਸਾਲ ਦੀ।
ਇਲਾਕੇ ਨੂੰ ਸੀਲ ਕੀਤਾ ਗਿਆ ਜੀ?
ਤੁਸੀਂ ਜਿਸ ਤਰ੍ਹਾਂ ਕਿਹਾ
ਹਾਂਜੀ, ਪੂਰੇ ਇਲਾਕੇ ਨੂੰ, ਪੂਰੇ ਪਿੰਡ ਨੂੰ ਐਸਓਜੀ ਕਮਾਂਡੋ ਨਾਲ ਸੀਲ ਕਰਕੇ ਔਰ ਇਹਦੇ ਵਿੱਚ ਮੇਰੇ ਨਾਲ ਡੀਐਸਪੀ ਹੈੱਡਕੁਆਟਰ ਡੀਐਸਪੀ ਮੁਲਕ ਸਿੰਘ ਔਰ ਐਸਪੀ ਡੀ ਜਿਹੜੇ ਉਹ ਇਸ ਪੂਰੇ ਆਪਰੇਸ਼ਨ ਨੂੰ ਸੁਪਰਵਾਈਜ਼ ਕਰ ਰਹੇ ਨੇ ਔਰ ਪੂਰਾ ਕੋਰਡਨ ਕਰਕੇ ਫਿਰ ਇਕੱਲੇ ਇਕੱਲੇ ਘਰ ਨੂੰ ਅਸੀਂ ਕਵਰ ਕੀਤਾ। ਉਹਦੇ ਵਿੱਚ
ਦੇਖਿਆ ਜਾ ਰਿਹਾ ਵੀ ਕਿਸੇ ਵੀ ਬਾਹਰੀ ਬੰਦੇ ਨੂੰ ਜਿਹੜਾ ਉਹ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ ਜੀ,
ਜਿਸ ਤਰ੍ਹਾਂ ਤੁਸੀਂ ਆਪੇ ਕਿਹਾ ਵੀ
ਦੇਖੋ ਜੀ, ਉਹ ਬਾਹਰੀ ਬੰਦੇ ਨੂੰ ਬਾਹਰੀ ਬੰਦੇ ਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ ਔਰ ਅੰਦਰ ਵਾਲੇ ਬੰਦੇ ਨੂੰ ਬਾਹਰ ਨਹੀਂ ਜਾਣ ਦਿੱਤਾ
ਕੋਈ ਸਮਾਜ ਸੇਵੀ ਹੈ ਚਾਹੇ ਕੋਈ।
ਕਾਰਨ
ਜਾ ਰਿਹਾ। ਉਹਦੇ ਵਾਸਤੇ ਕਾਰਨ ਇਹ ਹੈ ਵੀ ਸਾਨੂੰ ਇਹ ਹੈ ਕਿ ਜੇ ਕੋਈ ਸ਼ੱਕੀ ਬੰਦਾ ਉਹ ਭੱਜਣ ਦੀ ਕੋਸ਼ਿਸ਼ ਕਰੇਗਾ ਤੇ ਉਹ ਸਾਡੇ ਅੜਿੱਕੇ ਆ ਜਾਊਗਾ ਜੀ, ਇਸ ਕਰਕੇ ਅਸੀਂ ਉਹਨੂੰ ਸੀਲ ਕੀਤਾ ਪਿੰਡ ਨੂੰ ਔਰ ਜੇ ਕੋਈ ਬਾਹਰੀ ਬੰਦਾ ਉਹਦੀ ਹੈਲਪ ਕਰਨ ਵਾਸਤੇ ਆਏਗਾ ਤੇ ਉਹਨੂੰ ਵੀ ਅਸੀਂ ਪ੍ਰੀਵੈਂਟ ਕਰ ਸਕਦੇ।
ਹੁਣ ਤੱਕ ਕੋਈ ਬਰਾਮਦੀ ਵਗੈਰਾ ਹੋਈ ਸਰ ਕੋਈ?
ਨਹੀਂ, ਆਏ ਇਸ ਆਪਰੇਸ਼ਨ ਦੇ ਵਿੱਚ ਬਰਾਮਦਗੀ ਪਰਪਸ ਨਹੀਂ। ਇਸ ਆਪਰੇਸ਼ਨ ਦੇ ਵਿੱਚ ਸਾਡਾ ਪਰਪਸ ਇਹ ਸੀਗਾ ਵੀ ਜਿਹੜੇ ਬੰਦੇ ਸ਼ੱਕੀ ਜਾਣੇ ਜਾਂਦੇ ਆ ਉਹਨਾਂ ਨੂੰ ਪੁੱਛਗਿੱਛ ਵਾਸਤੇ ਵੀ ਉਹ ਨਸ਼ੇ ਦਾ ਕੰਮ ਕਰਦੇ ਨੇ।
ਸਰ ਲੱਗ
ਜਿਸ ਤਰ੍ਹਾਂ ਤੁਸੀਂ ਖੁਦ ਕਿਹਾ ਕਿ ਗੜ੍ਹ ਹੈਗਾ ਇਹ ਨਸ਼ੇ ਦਾ, ਠੀਕ ਹੈ ਨਾ? ਇਸ ਤੋਂ ਪਹਿਲਾਂ ਵੀ ਕੋਈ ਚੈਕਿੰਗ ਹੋਈ ਹੈ? ਫਿਰ ਇਹ ਲੱਗੇ ਜਿਹੜੇ ਬੰਦੇ ਮਰੇ ਨੇ, ਜਿਹੜੇ ਲੱਗੇ ਲਾਸ਼ਾਂ ਮਿਲੀਆਂ ਨੇ, ਲੱਗਦਾ ਵੀ ਨਸ਼ੇ ਨਾਲ ਹੋ ਸਕਦਾ ਜਾਂ ਕਿੱਦਾਂ ਹੋ ਸਕਦਾ?
ਨਹੀਂ, ਇਹਦੇ ਬਾਰੇ ਅਜੇ ਕੁਝ ਨਹੀਂ ਕਿਹਾ ਜਾ ਸਕਦਾ, ਉਹ ਡਾਕਟਰੀ ਰਿਪੋਰਟ ਆਉਣ ਤੋਂ ਬਾਅਦ ਹੀ ਕਿਹਾ ਜਾ ਸਕਦਾ।
ਨਾ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਵੀ ਸੀਲ ਕੀਤਾ, ਕੋਈ ਬਾਹਰ ਦਾ ਭੱਜ ਨਾ ਸਕੇ। ਕੱਲ ਸ਼ਾਮ ਦਾ ਇੰਸੀਡੈਂਟ ਵਾਪਰਿਆ ਹੋਇਆ ਜੀ ਤੇ ਸੀਲ ਅੱਜ ਕੀਤਾ ਜਾ।
ਸੀਲ ਅੱਜ ਕੀਤਾ ਜਾ ਰਿਹਾ।
ਨਹੀਂ, ਇਹ ਕੱਲ੍ਹ ਵੀ ਸ਼ਾਮ ਨੂੰ ਹੋਇਆ ਜੀ ਆਪਰੇਸ਼ਨ, ਤੁਹਾਡੀ ਨੌਲੇਜ 'ਚ ਨਹੀਂ ਹੋਊਗਾ। ਕੱਲ੍ਹ ਸ਼ਾਮ ਨੂੰ ਵੀ ਇੱਥੇ ਆਪਾਂ ਆਏ ਸੀਗੇ, ਸਾਡੀ ਫੋਰਸ ਆਈ ਸੀਗੀ। ਕੱਲ੍ਹ ਸ਼ਾਮ ਵੀ ਆਪਰੇਸ਼ਨ ਹੋਇਆ ਜੀ, ਅੱਜ ਵੀ ਹੋਇਆ।